ਤੁਸੀਂ ਦੇਖ ਰਹੇ ਹੋ Anmol heere Punjab de channel ਤੇ ਮੈਂ ਆ ਮੇਜਰ ਸਿੰਘ ਸੀੜੇ। ਅੱਜ ਭਵਾਨੀਗੜ੍ਹ ਦੇ ਨਜ਼ਦੀਕ ਪਿੰਡ ਘਰਾਚੋਂ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰੂ ਪੁਰਬ ਨੂੰ ਸਮਰਪਿਤ ਦਸਤਾਰ ਮੁਕਾਬਲੇ ਕਰਵਾਏ ਗਏ। ਤੁਸੀਂ ਦੇਖੋ ਘਰਾਚੋਂ ਤੋਂ ਸਾਡੇ ਪੱਤਰਕਾਰ ਜੁਗਰਾਜ ਸਿੰਘ ਕੁਲਾਰਾਂ ਦੀ ਖਾਸ ਰਿਪੋਰਟ।
ਅੱਜ ਅਸੀਂ ਪਹੁੰਚੇ ਹਾਂ ਪਿੰਡ ਘਰਾਚੋਂ, ਜ਼ਿਲ੍ਹਾ ਸੰਗਰੂਰ, ਜਿੱਥੇ ਡਾਕਟਰ ਭੀਮ ਰਾਓ ਅੰਬੇਦਕਰ ਆਜ਼ਾਦ ਕਲੱਬ ਵੱਲੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਨੂੰ ਸਮਰਪਿਤ ਪਹਿਲਾ ਦਸਤਾਰ ਕੈਂਪ ਲਗਾਇਆ ਗਿਆ, ਜਿਸ ਵਿੱਚ ਛੋਟੇ ਬੱਚਿਆਂ ਤੋਂ ਲੈ ਕੇ ਆਲ ਓਪਨ ਤੱਕ ਦੇ ਮੁਕਾਬਲੇ ਕਰਵਾਏ ਗਏ। ਆਓ ਤੁਹਾਨੂੰ ਦਿਖਾ ਰਹੇ ਹਾਂ ਇਹਨਾਂ ਬੱਚਿਆਂ ਵੱਲੋਂ ਸਜਾਈਆਂ ਗਈਆਂ ਸੋਹਣੀਆਂ ਦਸਤਾਰਾਂ ਤੇ ਮੁੱਖ ਮਹਿਮਾਨਾਂ ਵੱਲੋਂ ਜੱਜ ਕੀਤੇ ਗਏ ਉਹਨਾਂ ਬੱਚਿਆਂ ਨੂੰ ਇਨਾਮ ਵੰਡ ਸਮਾਰੋਹ ਕੀਤਾ ਗਿਆ। ਇਹ ਕਲੱਬ ਬਹੁਤ ਵਧਾਈ ਦਾ ਪਾਤਰ ਹੈ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ। ਮੈਂ ਯੁਵਰਾਜ ਕੁਲਾਰਾ, ਮੇਰੇ ਨਾਲ ਨੇ। ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਿੰਡ ਘਰਾਚੋਂ ਵਿਖੇ ਡਾਕਟਰ ਭੀਮ ਰਾਓ ਅੰਬੇਦਕਰ ਯਾਦਗਾਰੀ ਪਾਰਕ ਦੇ ਵਿੱਚ ਦਸਤਾਰ ਮੁਕਾਬਲੇ ਕਰਵਾਏ ਜਾ ਰਹੇ ਨੇ। ਇਸ ਮੌਕੇ ਸਰਪੰਚ ਸਾਹਿਬਾਨ ਦਲਜੀਤ ਸਿੰਘ ਜੀ ਘੁਮਾਣ, ਪਰਵਿੰਦਰ ਸਿੰਘ ਜੀ ਘੁਮਾਣ, ਬੀਜੇਪੀ ਪ੍ਰਧਾਨ ਰਘਵੀਰ ਸਿੰਘ ਜੀ ਨੰਬਰਦਾਰ, ਬਾਬਾ ਕੁਲਦੀਪ ਸਿੰਘ ਜੀ, ਇਹਨਾਂ ਦਾ ਕਲੱਬ ਵੱਲੋਂ ਸਵਾਗਤ ਕੀਤਾ ਜਾਂਦਾ ਹੈ ਤੇ ਪਹੁੰਚੇ ਸਾਰੇ ਮਹਿਮਾਨਾਂ ਦਾ, ਪ੍ਰਤੀਯੋਗੀਆਂ ਦਾ ਤੇ ਦਰਸ਼ਕਾਂ ਦਾ welcome ਕੀਤਾ ਜਾਂਦਾ ਜੀ ਕਲੱਬ ਵੱਲੋਂ। ਤੇ ਬੇਨਤੀ ਹੈ ਸਾਰੇ ਮੇਰੇ ਵੀਰਾਂ ਨੂੰ ਵੀ ਇਸ ਰਾਉਂਡ ਦਾ ਪਹਿਲਾ ਮੁਕਾਬਲਾ ਜਿਹੜਾ ਛੋਟੇ ਬੱਚਿਆਂ ਵਿੱਚ ਸ਼ੁਰੂ ਹੋ ਚੁੱਕਿਆ ਜੀ। ਸਾਰੇ ਆਪੋ ਆਪਣਾ ਸਹੀ ਸਹਿਯੋਗ ਦਿਓ ਜੀ। ਦਾਸ ਯੁਗਰਾਜ ਸਿੰਘ ਕੁਲਾਰਾ ਤੇ ਮੇਰੇ ਨਾਲ ਪਹੁੰਚੇ ਨੇ ਯੋਰ ਟੀਵੀ ਤੋਂ ਪੱਤਰਕਾਰ ਕਰਮਜੀਤ ਸਿੰਘ ਕਾਤਰ। ਮੈਂ ਬਹੁਤ ਧੰਨਵਾਦੀ ਹਾਂ ਮੇਰੇ ਵੀਰਾਂ ਦਾ, ਜਿਨ੍ਹਾਂ ਨੇ ਬਹੁਤ ਵੱਡਾ ਸ਼ਲਾਘਾਯੋਗ ਉਪਰਾਲਾ ਕੀਤਾ ਹੈ।
ਇਹ ਨਗਰ ਵਧਾਈ ਦਾ ਪਾਤਰ ਹੈ, ਕਿਉਂਕਿ ਦਸਤਾਰ ਇੱਕ ਸਾਡੀ ਸਿੱਖੀ ਦਾ ਉਹ ਚਿੰਨ੍ਹ ਹੈ ਜਿਹੜਾ ਸਾਨੂੰ ਸਰਦਾਰ ਜੀ ਨਾਲ ਜੋੜਦਾ ਹੈ। ਇਹ ਸਿੱਖੀ ਦਾ ਇੱਕ ਉਹ ਇਤਿਹਾਸਿਕ ਚਿੰਨ੍ਹ ਹੈ ਜਿਹਨੂੰ ਸਾਡੇ ਸਤਿਗੁਰਾਂ ਨੇ ਬਹੁਤ ਬਲੀਦਾਨ ਦੇ ਕੇ ਸਿਰਜਿਆ। ਸੋ ਅੱਜ ਨਵੀਂ ਪੀੜ੍ਹੀ ਨੂੰ ਇਹ ਬਹੁਤ ਜ਼ਰੂਰਤ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਦਸਤਾਰ ਬਾਰੇ ਜਾਣਕਾਰੀ ਦਈਏ ਤੇ ਦਸਤਾਰਾਂ ਸਜਾਉਣ ਦਾ ਉਹਨਾਂ 'ਚ ਮਨੋਬਲ ਪਾਈਏ, ਕਿਉਂਕਿ ਇਹ ਮੌਕੇ ਕਦੇ-ਕਦੇ ਮਿਲਦੇ ਆ। ਜਿਹੜਾ ਅੱਜ ਨਗਰ ਘਰਾਚੋਂ ਵਿੱਚ ਇਹ ਮੁਕਾ